ਬੀਤੀ ਰਾਤ ਜਲੰਧਰ 'ਚ ਇੱਕ ਸੀਨੀਅਰ ਪੱਤਰਕਾਰ ਅਜੀਤ ਸਿੰਘ ਬੁਲੰਦ ਤੇ ਕੁਝ ਲੋਕਾਂ ਨੇ ਜਾਨਲੇਵਾ ਹਮਲਾ ਕਰਦਿਆਂ ਗੰਭੀਰ ਜ਼ਖਮੀ ਕਰ ਦਿੱਤਾ ਸੀ, ਜਿਸ ਦੀ ਹਰ ਪਾਸਿਓਂ ਨਿਖੇਧੀ ਕੀਤੀ ਜਾ ਰਹੀ ਹੈ। ਪੱਤਰਕਾਰ ਬੁਲੰਦ ਤੇ ਹਮਲੇ ਦੇ ਮਾਮਲੇ 'ਚ ਗਗਨ ਨੇਕੀ ਨੇ ਆਪਣੇ ਸਾਥੀਆਂ ਸਣੇ ਡੀਸੀਪੀ ਗੁਰਮੀਤ ਸਿੰਘ ਨੂੰ ਮੰਗ ਪੱਤਰ ਸੌਂਪਿਆ। ਉਹਨਾਂ ਨੇ ਕਿਹਾ ਕਿ ਜਦੋਂ ਜਦੋਂ ਸੱਤਾ 'ਚ congress ਸਰਕਾਰ ਆਈ ਹੈ, ਉਦੋਂ ਉਦੋਂ ਗੁੰਡਾਗਰਦੀ ਤੇ ਹੋਰ ਅਪਰਾਧਿਕ ਕਾਰਵਾਈਆਂ ਸਿਖਰਾਂ ਤੇ ਪੁੱਜ ਜਾਂਦੀਆਂ ਹਨ। ਪੱਤਰਕਾਰਾਂ ਤੇ ਹਮਲਾ ਕਰਨਾ ਬਹੁਤ ਹੀ ਨਿੰਦਣਯੋਗ ਹੈ। ਇਸ ਮਾਮਲੇ 'ਚ ਸ਼ਾਮਲ ਗੁੰਡਾ ਅਨਸਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਣਾ ਚਾਹੀਦਾ ਹੈ।
ਅੱਜ ਅਸੀਂ ਗੁਰਮੀਤ ਸਿੰਘ ਜੀ, ਜੋ ਕਿ ਏਡੀਸੀਪੀ, ਉਹਨਾਂ ਨੂੰ ਅੱਜ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ, ਜੋ ਕਿ ਕੱਲ ਸਾਡੇ ਪ੍ਰੈਸ ਭਾਈਚਾਰੇ ਦੇ ਇੱਕ ਸਰਦਾਰ ਅਜੀਤ ਸਿੰਘ ਬੁਲੰਦ ਜੀ ਦੇ ਕਾਤਲਾਨਾ ਹਮਲਾ ਹੋਇਆ ਹੈ। ਉਸ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜਿਹੜੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹ ਬੰਦੇ ਹਾਲੇ ਤੱਕ ਫੜੇ ਨਹੀਂ ਗਏ। ਸੜਕਾਂ ਤੇ ਖੁੱਲ੍ਹੇਆਮ ਸ਼ਰੇਆਮ ਘੁੰਮ ਰਹੇ ਹਨ। ਕੋਈ ਵੀ ਬੰਦਾ ਸੇਫ ਨਹੀਂ ਹੈ। ਜਦੋਂ ਵੀ congress ਸਰਕਾਰ ਆਉਂਦੀ ਹੈ, ਇਹੋ ਜਿਹੇ ਬਦਮਾਸ਼ਾਂ ਦਾ ਨੰਗਾ ਨਾਚ ਸੜਕਾਂ 'ਤੇ ਦੇਖਣ ਨੂੰ ਆਮ ਤੌਰ 'ਤੇ ਮਿਲਦਾ ਹੀ ਮਿਲਦਾ ਹੈ। ਕਈਆਂ ਦੇ ਤਾਂ ਸੱਟਾਂ ਲੱਗਦੀਆਂ ਹਨ ਤੇ ਕਈਆਂ ਨੂੰ ਜਾਨ ਤੋਂ ਵੀ ਹੱਥ ਧੋਣਾ ਪੈਂਦਾ ਹੈ। ਸੋ ਮੈਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁੱਟਣਾ ਚਾਹੀਦਾ ਹੈ, ਤਾਂ ਜੋ ਆਮ ਆਦਮੀ ਸੜਕਾਂ 'ਤੇ ਆਰਾਮ ਨਾਲ ਆਪਣੇ ਪਰਿਵਾਰਾਂ ਦੇ।
rozana news ਚੌਵੀ ਲਈ ਕੈਮਰਾਮੈਨ ਸਤੀਸ਼ ਦੇ ਨਾਲ ਇਸ਼ਾਨ ਚੁਨੇਜਾ ਦੀ ਰਿਪੋਰਟ।